ਪਾਠ ਬਾਰਾਂ, ਬਸ਼ੀਰਾ, ਸਰਦਾਰ ਨਵਤੇਜ ਸਿੰਘ ਪ੍ਰੀਤਲੜੀ। ਸਰਦਾਰ ਨਵਤੇਜ ਸਿੰਘ ਪ੍ਰੀਤਲੜੀ ਨੂੰ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਸਪੁੱਤਰ ਹੋਣ ਦਾ ਮਾਣ ਪ੍ਰਾਪਤ ਹੈ। ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਸ਼ਬਦਾਂ ਦਾ ਜਾਦੂਗਰ ਕਿਹਾ ਜਾਂਦਾ ਹੈ। ਸਰਦਾਰ ਨਵਤੇਜ ਸਿੰਘ ਪ੍ਰੀਤਲੜੀ ਵਿੱਚ ਮੇਰੀ ਧਰਤੀ ਮੇਰੇ ਲੋਕ ਨਾਂ ਦਾ ਇੱਕ ਫੀਚਰ ਲਿਖਿਆ ਕਰਦੇ ਸਨ। ਉਹਨਾਂ ਦੀਆਂ ਉਹ ਸਾਰੀਆਂ ਕਹਾਣੀਆਂ ਇਸੇ ਫੀਚਰ ਦੇ ਹਿੱਸੇ ਦੇ ਰੂਪ ਵਿੱਚ ਪਾਠਕਾਂ ਸਾਹਮਣੇ ਆਈਆਂ, ਜਿਨ੍ਹਾਂ ਨਾਲ ਸਰਦਾਰ ਨਵਤੇਜ ਸਿੰਘ ਜੀ ਨੇ ਪੰਜਾਬੀ ਕਹਾਣੀ ਵਿੱਚ ਆਪਣੀ ਵੱਖਰੀ ਪਛਾਣ ਬਣਾਈ। ਉਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਵਿੱਚ ਦੇਸ਼ ਵਾਪਸੀ, ਵਸ਼ੀਰਾ, ਬਾਸਮਤੀ ਦੀ ਮਹਿਕ, ਚਾਨਣ ਦੇ ਬੀਜ, ਭਾਈਆਂ ਬਾਝ ਅਜਿਹੀਆਂ ਕਹਾਣੀਆਂ ਹਨ ਜਿਨ੍ਹਾਂ ਰਾਹੀਂ ਉਹਨਾਂ ਸਮਾਜ ਤੇ ਚਿੰਤਨ ਦੇ ਨਵੇਂ ਮਾਪਦੰਡ ਸਥਾਪਿਤ ਕੀਤੇ। ਉਹਨਾਂ ਦੀਆਂ ਕਹਾਣੀਆਂ ਪੜ੍ਹਦੇ ਹੋਏ ਕਹਾਣੀ ਦੇ ਪਾਤਰ ਸਜੀਵ ਹੋ ਜਾਂਦੇ ਹਨ ਤੇ ਉਹਨਾਂ ਨਾਲ ਪਾਠਕ ਇੱਕ ਅਜਿਹਾ ਰਿਸ਼ਤਾ ਕਾਇਮ ਕਰ ਲੈਂਦੇ ਹਨ ਜੋ ਦੇਰ ਤੱਕ ਨਿਭਦਾ ਹੈ। ਇਹ ਕਹਾਣੀਆਂ ਪਾਠਕ ਦੇ ਮਨ ਉੱਪਰ ਆਪਣੀ ਅਮਿੱਟ ਛਾਪ ਛੱਡ ਜਾਂਦੀਆਂ ਹਨ। ਅਜਿਹੀ ਹੀ ਇੱਕ ਕਹਾਣੀ ਬਸ਼ੀਰਾ ਹੈ, ਜਿਸ ਦਾ ਮੁੱਖ ਪਾਤਰ ਵੀ ਬਸ਼ੀਰਾ ਹੀ ਹੈ। ਕਹਾਣੀ ਲੇਖਕ ਦੇ ਬਚਪਨ ਉੱਪਰ ਆਧਾਰਿਤ ਹੈ। ਇਸ ਕਹਾਣੀ ਵਿੱਚ ਬਸ਼ੀਰਾ ਉਸ ਦਾ ਮਿੱਤਰ ਹੈ, ਜਿਸ ਨਾਲ ਉਸ ਦੀ ਮੁਲਾਕਾਤ ਸਕੂਲ ਵਿੱਚ ਪੜ੍ਹਦੇ ਹੋਏ ਹੁੰਦੀ ਹੈ। ਬਸ਼ੀਰਾ ਫੁੱਟਬਾਲ ਦਾ ਚੰਗਾ ਖਿਡਾਰੀ ਹੈ ਅਤੇ ਉਸ ਸਕੂਲ ਦੀ ਟੀਮ ਵਿੱਚ ਉਸ ਦਾ ਚੰਗਾ ਸਥਾਨ ਹੈ। ਲੇਖਕ ਦੀ ਜ਼ਿੰਦਗੀ ਵਿੱਚ ਬਸ਼ੀਰੇ ਦੇ ਆਉਣ ਨਾਲ ਉਸ ਦਾ ਬਚਪਨ ਬਦਲਣ ਲੱਗਦਾ ਹੈ। ਉਹ ਦੋਵੇਂ ਮਿਲ ਕੇ ਰਹਿੰਦੇ ਹਨ। ਸਕੂਲ ਵਿੱਚ ਡਰਿਲ ਵਿੱਚ ਉਹ ਸਾਰਿਆਂ ਦੀ ਅਗਵਾਈ ਕਰਦਾ ਹੈ। ਬਸ਼ੀਰਾ ਤੇ ਮੈਂ ਬੜੇ ਚੰਗੇ ਬੇਲੀ ਸਾਂ। ਲੁਕਣ ਮੀਟੀ ਜਾਂ ਕਿਸੇ ਹੋਰ ਖੇਡ ਵਿੱਚ ਜਦੋਂ ਹਾਣੀ ਬਣਨਾ ਚਾਹੁੰਦੇ ਹਾਂ, ਅਸੀਂ ਦੋਵੇਂ ਕੋਸ਼ਿਸ਼ ਕਰਦੇ ਕਿ ਅਸੀਂ ਹਾਣੀ ਬਣੀਏ। ਜੇ ਕਿਤੇ ਬੰਟਿਆਂ ਤੋਂ, ਦਵਾਤ ਡੁੱਲਣ ਤੋਂ ਜਾਂ ਬਾਲ ਉਮਰ ਦੇ ਹੋਰ ਸੌ ਬਹਾਨਿਆਂ ਤੋਂ ਜੇ ਕੋਈ ਮੇਰੇ ਨਾਲ ਲੜ ਪੈਂਦਾ ਤਾਂ ਉਹ ਨਿੱਤ ਮੇਰੀ ਮਦਦ ਕਰਦਾ। ਜਮਾਤ ਵਿੱਚ ਜੋ ਕੁਝ ਉਸ ਨੂੰ ਸਮਝ ਨਾ ਪੈਂਦਾ ਤਾਂ ਮੈਂ ਸਮਝਾ ਦਿੰਦਾ। ਇਮਤਿਹਾਨ ਲਈ ਅਸੀਂ ਇਕੱਠੇ ਤਿਆਰੀ ਕਰਦੇ ਤੇ ਜਿੰਨਾ ਕੁਝ ਮੈਨੂੰ ਆਉਂਦਾ ਹੁੰਦਾ ਮੈਂ ਉਹਨੂੰ ਪੜ੍ਹਾ ਦਿੰਦਾ। ਅਸੀਂ ਇੱਕ ਦੂਜੇ ਦੀ ਬਾਂਹ ਹਾਂ। ਲੇਖਕ ਤੇ ਬਸ਼ੀਰੇ ਦੀ ਦੋਸਤੀ ਹੋਰ ਪੱਕੀ ਹੋ ਜਾਂਦੀ ਹੈ। ਬਸ਼ੀਰੇ ਨੂੰ ਆਪਣੇ ਗਰੀਬ ਹੋਣ ਦਾ ਅਹਿਸਾਸ ਸੀ, ਪਰ ਲੇਖਕ ਉਸ ਦੇ ਇਸ ਅਹਿਸਾਸ ਨੂੰ ਆਪਣੀ ਦੋਸਤੀ ਦੇ ਵਿਚਾਲੇ ਨਹੀਂ ਆਉਣ ਦੇਣਾ ਚਾਹੁੰਦਾ। ਬਚਪਨ ਵਿੱਚ ਹੀ ਉਹ ਆਪਣੇ ਲਈ ਭਵਿੱਖ ਦੇ ਸੁਪਨੇ ਸਿਰਜਦੇ ਹਨ। ਇਹਨਾਂ ਦਿਨਾਂ ਵਿੱਚ ਹੀ ਲੇਖਕ ਦੇ ਬਚਪਨ ਵਿੱਚ ਮਨਾਏ ਗਏ ਉਸ ਦੇ ਜਨਮ ਦਿਨ ਦੀ ਯਾਦ ਵੀ ਜੁੜ ਜਾਂਦੀ ਹੈ, ਜਿਸ ਵਿੱਚ ਲੇਖਕ ਆਪਣੇ ਸਾਰੇ ਦੋਸਤਾਂ ਨਾਲ ਆਪਣਾ ਜਨਮ ਦਿਨ ਮਨਾਉਂਦਾ ਹੈ।
ਇਹਨਾਂ ਦੋਸਤਾਂ ਵਿੱਚ ਉਸ ਦਾ ਮਿੱਤਰ ਬਸ਼ੀਰਾ ਵੀ ਹੁੰਦਾ ਹੈ। ਬਸ਼ੀਰਾ ਫੁੱਟਬਾਲ ਦਾ ਖਿਡਾਰੀ ਹੈ। ਲੇਖਕ ਉਸ ਨੂੰ ਆਪਣੇ ਜਨਮ ਦਿਨ ਉੱਪਰ ਆਏ ਤੋਹਫ਼ਿਆਂ 'ਚੋਂ ਫੁੱਟਬਾਲ ਬਸ਼ੀਰੇ ਨੂੰ ਦੇ ਦਿੰਦਾ ਹੈ। ਲੇਖਕ ਦੀ ਇੱਛਾ ਹੈ ਕਿ ਬਸ਼ੀਰਾ ਆਪਣੀ ਖੇਡ ਵਿੱਚ ਸਿਰ ਕੱਢ ਦੇ ਇੱਕ ਦਿਨ ਫੁੱਟਬਾਲ ਦਾ ਬਹੁਤ ਹੀ ਵੱਡਾ ਖਿਡਾਰੀ ਬਣੇ। ਉਹ ਬਸ਼ੀਰੇ ਨੂੰ ਆਖਦਾ ਹੈ ਕਿ ਉਹ ਵੱਡਾ ਹੋ ਕੇ ਇੱਕ ਨਾਮੀ ਖਿਡਾਰੀ ਬਣੇ ਤੇ ਬਸ਼ੀਰਾ ਉਸ ਨੂੰ ਕਹਿੰਦਾ ਹੈ ਕਿ ਲੇਖਕ ਵੱਡਾ ਹੋ ਕੇ ਇੱਕ ਨਾਮੀ ਲੇਖਕ ਬਣੇ ਤੇ ਬਹੁਤ ਸਾਰੀਆਂ ਕਿਤਾਬਾਂ ਲਿਖੇ, ਜਿਨ੍ਹਾਂ ਨੂੰ ਦੇਖ ਕੇ ਬਸ਼ੀਰੇ ਨੂੰ ਆਪਣੇ ਦੋਸਤ ਉੱਪਰ ਮਾਣ ਹੋਵੇ। ਇੰਜ ਦੋਹਾਂ ਦੀ ਦੋਸਤੀ ਦੇ ਸੁਪਨੇ ਪ੍ਰਵਾਨ ਚੜ੍ਹਦੇ ਜਾਂਦੇ ਹਨ। ਪਰ ਇੱਕ ਦਿਨ ਜਦੋਂ ਬਸ਼ੀਰਾ ਸਕੂਲ ਨਹੀਂ ਆਉਂਦਾ ਤਾਂ ਲੇਖਕ ਉਸ ਦਾ ਪਤਾ ਕਰਨ ਜਾਂਦਾ ਹੈ। ਬਸ਼ੀਰਾ ਉਸ ਨੂੰ ਦੱਸਦਾ ਹੈ ਕਿ ਉਹ ਹੁਣ ਸਕੂਲ ਨਹੀਂ ਆਏਗਾ, ਕਿਉਂਕਿ ਉਸ ਦੇ ਪਿਤਾ, ਜਿਸ ਨੂੰ ਉਹ ਮੀਆਂ ਆਖਦਾ ਹੈ, ਨੇ ਮੱਝ ਲੈ ਲਈ ਹੈ ਤੇ ਹੁਣ ਉਹ ਮੱਝ ਨੂੰ ਚਰਾਉਣ ਜਾਇਆ ਕਰੇਗਾ। ਇੰਜ ਲੇਖਕ ਦੇ ਬਸ਼ੀਰੇ ਪ੍ਰਤੀ ਸੰਜੋਏ ਸਾਰੇ ਸੁਪਨੇ ਚਕਨਾਚੂਰ ਹੋ ਜਾਂਦੇ ਹਨ। ਲੇਖਕ ਕਹਾਣੀ ਦੇ ਅੰਤ ਵਿੱਚ ਇੱਕ ਛੋਟੀ ਜਿਹੀ ਘਟਨਾ ਦਰਸਾਉਂਦਾ ਹੈ ਤੇ ਵੱਡਾ ਗਿਲਾ ਕਰਦਾ ਹੈ ਤੇ ਆਰਥਿਕ ਮਜਬੂਰੀਆਂ ਹੱਥੋਂ ਮਾਰੇ ਗਏ ਸੁਪਨਿਆਂ ਨਾਲ ਹਮਦਰਦੀ ਕਰਦਾ ਹੈ। ਬਾਹਰ-ਵਾਰ ਚਰਾਂਦ ਵਿੱਚ ਹੀ ਬਸ਼ੀਰ ਇੱਕ ਮੱਝ ਚਰਾਂਦਾ ਮਿਲ ਪਿਆ। ਮੈਂ ਉਸ ਨੂੰ ਪੁੱਛਿਆ, ਬਸ਼ੀਰਿਆ, ਤੂੰ ਸਕੂਲੇ ਕਿਉਂ ਨਹੀਂ ਆਉਂਦਾ? ਤੇ ਉਸਨੇ ਜਵਾਬ ਦਿੱਤਾ, ਮੇਰੇ ਮੀਏ ਨੇ ਮੱਝ ਖਰੀਦ ਲਈ ਐ। ਮੈਨੂੰ ਉਦੋਂ ਉਹਦੀ ਗੱਲ ਸਮਝ ਨਹੀਂ ਸੀ ਆਈ। ਮੀਏ ਨੇ ਮੱਝ ਖਰੀਦ ਲਈ ਐ? ਮੱਝ ਦਾ ਜੋੜ ਮੇਰੀ ਦੁਨੀਆ ਵਿੱਚ ਦੁੱਧ ਲੱਸੀ ਨਾਲ ਹੀ ਸੀ। ਲੇਖਕ ਨੇ ਆਪਣੀ ਕਹਾਣੀ ਸਿਰਫ ਬਸ਼ੀਰੇ ਤੱਕ ਹੀ ਸੀਮਿਤ ਨਹੀਂ ਰੱਖੀ, ਸਗੋਂ ਉਹਨਾਂ ਸਾਰੇ ਬੱਚਿਆਂ ਨੂੰ ਇਸ ਦੇ ਪਾਤਰ ਬਣਾਇਆ ਹੈ ਜਿਹੜੇ ਕਿਸੇ ਕਾਰਨ ਆਪਣੀ ਪੜ੍ਹਾਈ ਜਾਰੀ ਨਹੀਂ ਰੱਖ ਸਕਦੇ ਤੇ ਆਰਥਿਕ ਤੰਗੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਉਹ ਚਾਹ ਕੇ ਵੀ ਪੜ੍ਹ ਲਿਖ ਨਹੀਂ ਸਕਦੇ ਤੇ ਸਾਡੇ ਸਮਾਜ ਦੇ ਅਨਪੜ੍ਹ ਜਾਂ ਅੱਧ-ਪੜ੍ਹ ਲੋਕਾਂ ਦੀ ਗਿਣਤੀ ਵਿੱਚ ਸ਼ਾਮਲ ਹੋ ਜਾਂਦੇ ਹਨ। ਲੇਖਕ ਨੂੰ ਉਹਨਾਂ ਨਾਲ ਦਿਲੀ ਹਮਦਰਦੀ ਹੈ ਤੇ ਇਸ ਦਾ ਪ੍ਰਗਟਾਵਾ ਲੇਖਕ ਦੇ ਆਪਣੇ ਸ਼ਬਦਾਂ ਵਿੱਚ ਕੁਝ ਇਉਂ ਮਿਲਦਾ ਹੈ। ਪਰ ਬਸ਼ੀਰੇ ਦੀ ਦੁਨੀਆ ਵਿੱਚ ਤੇ ਕਿੰਨੇ ਹੀ ਲੋਕ ਇਸ ਦੁਨੀਆ ਵਿੱਚ ਵਸਦੇ ਹਨ, ਜਿਨ੍ਹਾਂ ਲਈ ਮੱਝ ਦਾ ਜੋੜ ਦੁੱਧ ਪੀਣ ਨਾਲ ਨਹੀਂ, ਘਰ ਦੇ ਗੁਜ਼ਾਰੇ ਖਾਤਰ ਠੇਕੇਦਾਰ ਕੋਲ ਸਾਰਾ ਦੁੱਧ ਵੇਚ ਦੇਣ ਨਾਲ ਸੀ, ਸਿੱਪੀ ਸਿੱਪੀ ਦੁੱਧ ਲਈ ਤਰਸਣ ਨਾਲ ਸੀ, ਸਕੂਲੋਂ ਹਟਣ ਤੇ ਬੇਲੀਆਂ ਤੋਂ ਵਿਛੜਨ ਨਾਲ ਸੀ। ਬਸ਼ੀਰਿਆ, ਉਹ ਫੁੱਟਬਾਲ ਜਿਹੜਾ ਮੈਂ ਤੈਨੂੰ ਦਿੱਤਾ ਸੀ, ਉਹ ਤੇਰਾ ਪਹਿਲਾ ਤੇ ਅਖੀਰਲਾ ਫੁੱਟਬਾਲ ਸੀ। ਸ਼ਾਇਦ ਹਾਲੇ ਵੀ ਉਹ ਸੁੰਗੜਿਆ ਹੋਇਆ ਤੇਰੇ ਦਿਲ ਦੇ ਕਿਸੇ ਨੁਕਰੇ ਅਡੋਲ ਪਿਆ ਹੋਣਾ ਏ ਤੇ ਤੇਰੇ ਪੈਰਾਂ ਵਿੱਚ ਕਿੱਕ ਮਾਰਨ ਦੀ ਸੱਧਰ ਕੜ ਵੱਲ ਪਾਂਦੀ ਹੋਵੇਗੀ। ਬਸ਼ੀਰਿਆ, ਮੈਂ ਤੈਨੂੰ ਫੁੱਟਬਾਲ ਤਾਂ ਦਿੱਤਾ, ਪਰ ਮੈਂ ਕੱਲਾ ਤੈਨੂੰ ਖੇਡਣ ਦੀ ਵਿਹਲ ਨਹੀਂ ਸਾਂ ਦੇ ਸਕਦਾ। ਤੂੰ ਕਾਲਜ ਨਾ ਜਾ ਸਕਿਆ, ਯੂਨੀਵਰਸਿਟੀ ਦੀ ਟੀਮ ਵਿੱਚ ਨਾ ਜਾ ਸਕਿਆ।
ਮੈਂ ਤੇਰਾ ਯਾਰ ਤੇਜ਼ ਲਿਖਣ ਲੱਗ ਪਿਆ ਹਾਂ। ਚੇਤੇ ਈ ਤੂੰ ਕਿਹਾ ਸੀ ਮੇਰਾ ਹਾਲ ਲਿਖੀਂ, ਮੈਂ ਤੇਰਾ ਹਾਲ ਲਿਖਾਂਗਾ ਤੇ ਸਿਰਫ ਲਿਖਾਂਗਾ ਹੀ ਨਹੀਂ, ਮੈਂ ਆਪਣੀ ਲੇਖਣੀ ਰਾਹੀਂ ਉਹ ਜ਼ਿੰਦਗੀ ਲਿਆਉਣ ਲਈ ਸੰਗਰਾਮ ਕਰਾਂਗਾ ਜਿਸ ਵਿੱਚ ਠੇਕੇਦਾਰ ਸਾਰਾ ਦੁੱਧ ਨਹੀਂ ਚੁੱਕ ਲਿਆਉਣਗੇ ਤੇ ਬਸ਼ੀਰੇ ਦੁੱਧ ਪੀਣਗੇ, ਜਿੱਥੇ ਕਿੱਕ ਮਾਰਨ ਦੀ ਸੱਧਰ ਸਾਰੀ ਉਮਰ ਕਿਸੇ ਦੇ ਪੈਰਾਂ ਨੂੰ ਕੜਵੱਲ ਨਹੀਂ ਪਾਉਂਦੀ ਰਹੇਗੀ ਤੇ ਜਿੱਥੇ ਬਸ਼ੀਰੇ ਦੇ ਬਾਲ ਮਨ ਦੀਆਂ ਉਡਾਰੀਆਂ ਨੂੰ ਇੱਕ ਸੰਗਲ ਪਾ ਕੇ ਮੱਝ ਦੇ ਕਿੱਲੇ ਨਾਲ ਕੋਈ ਨਹੀਂ ਬੰਨ੍ਹ ਸਕੇਗਾ। ਟਿੱਪਣੀ: ਲੇਖਕ ਦੀ ਇਹ ਕਹਾਣੀ ਆਪਣੇ ਆਪ ਵਿੱਚ ਸਮਾਜਿਕ ਨਾ-ਬਰਾਬਰੀ, ਆਰਥਕ ਮਜਬੂਰੀ ਅਤੇ ਸਮਾਜ ਵਿੱਚ ਅਮੀਰ ਗਰੀਬ ਦੀ ਕਾਣੀ ਵੰਡ ਉੱਪਰ ਬਹੁਤ ਕਰਾਰੀ ਤੇ ਅਸਰਦਾਰ ਚੋਟ ਕਰਦੀ ਹੈ। ਕਹਾਣੀਕਾਰ ਬਸ਼ੀਰੇ ਰਾਹੀਂ ਸਮਾਜ ਦੇ ਉਹਨਾਂ ਸਾਰੇ ਬਸ਼ੀਰਿਆਂ ਦੀ ਗੱਲ ਕਰਦਾ ਹੈ ਜਿਹੜੇ ਆਰਥਕ ਤੰਗੀਆਂ ਤੁਰਸ਼ੀਆਂ ਦਾ ਸ਼ਿਕਾਰ ਹੋ ਕੇ ਆਪਣੇ ਬਚਪਨ ਨੂੰ ਪਰੇ ਸੁੱਟ ਕੇ ਦੁਨੀਆ ਦਾ ਭਾਰ ਢੋਣ ਤੁਰ ਜਾਂਦੇ ਹਨ।